ਇੱਕ ਮਰਨ ਵਰਤ ਵਰਗੇ ਐਕਸਟਰੀਮ ਸਟੈਪ ਕਿਸੇ ਨੇ ਚੱਕਿਆ ਹੋਵੇ, ਉੱਥੇ ਬੈਠੇ ਹੋਣ ਤੇ ਉਹਦੇ ਬਾਵਜੂਦ ਵੀ ਜੇ ਸਹਿਮਤੀ ਨਹੀਂ ਬਣ ਰਹੀ, ਕਿੱਥੇ ਕਿਹਦੀ ਘਾਟ ਹੈ? ਕਿਉਂਕਿ ਉਧਰੋਂ ਬਾਰ-ਬਾਰ ਬਿਆਨ ਆਉਂਦੇ ਆ ਕਿ ਸੰਯੁਕਤ ਮੋਰਚਾ ਏਕਤਾ ਨਹੀਂ ਕਰਨੀ ਚਾਹੁੰਦਾ।
sunyukt kisan morcha ਏਕਤਾ ਤੋਂ ਨਾ ਪਹਿਲਾਂ ਭੱਜਿਆ ਨਾ ਅੱਜ ਭੱਜਿਆ। sunyukt kisan morcha ਨੇ 500 ਜ਼ਿਲ੍ਹਿਆਂ 'ਚ ਪੂਰੇ ਮੁਲਕ ਦਿਆਂ 'ਚ ਧਰਨੇ ਲਾਏ ਕਿ ਗੱਲ ਸੁਣੋ, dallewal ਸਾਹਿਬ ਦੀ ਕੀਮਤੀ ਜਾਨ ਬਚਾਓ। sunyukt kisan morcha ਉੱਥੇ ਵੀ ਜਾਣ ਨੂੰ ਤਿਆਰ ਆ ਗੱਲਬਾਤ ਕਰਨ ਵਾਸਤੇ। ਉਹ ਹਾਮੀ, ਹਾਂ, ਉਹ ਹਾਮੀ ਤਾਂ ਭਰਨ।
ਇਹ ਖਨੌਰੀ
sunyukt kisan morcha ਨਹੀਂ ਏਕਤਾ ਤੋਂ ਭੱਜਦਾ।
ਭੱਜਦਾ ਕੌਣ ਹੈ?
ਪਿਛਲੇ ਦਿਨ ਬਾਈ ਕਾਕਾ ਕੋਟੜਾ ਬੋਲਿਆ ਕੁਝ ਚੈਨਲਾਂ ਤੇ, ਉਹਨਾਂ ਨੇ ਕਿਹਾ ਵੀ ਜਿਨ ਮੋਰਚਾ ਉਹਨਾਂ ਨੇ ਤੋੜਿਆ ਜਿਨ੍ਹਾਂ ਨੇ ਚੋਣਾਂ ਲੜੀਆਂ। ਮੇਰਾ ਸਵਾਲ ਆ ਕਿ ਬਾਈ ਜਿਹੜੀ 9 ਮੈਂਬਰੀ ਤਾਲਮੇਲ ਕਮੇਟੀ ਸੀ ਸੰਯੁਕਤ ਕਿਸਾਨ ਮੋਰਚੇ ਦੀ, ਉਹਦੇ 'ਚ ਟਿਕੈਤ ਸਾਹਿਬ ਸੀ, ਉਹਨਾਂ ਨੇ ਚੋਣ ਲੜੀ ਹੋਈ ਸੀ। dallewal ਸਾਹਿਬ ਉਦੋਂ 9 ਮੈਂਬਰੀ ਕਮੇਟੀ 'ਚ ਕਿਉਂ ਸੀ? ਗੁਰਨਾਮ ਚੜੂਨੀ ਚੋਣਾਂ ਲੜਦੇ ਸੀ, ਉਦੋਂ ਵੀ ਲੜਦੇ ਸੀ, ਉਹ ਵੀ ਉਸ ਕਮੇਟੀ 'ਚ ਸੀ। ਜੋਗਿੰਦਰ ਯਾਦਵ ਚੋਣਾਂ ਲੜਦਾ ਸੀ, ਹੁਣ ਵੀ ਲੜਦਾ, ਉਸ ਕਮੇਟੀ 'ਚ ਸੀ। ਜਿਹੜੇ ਪੰਜਾਬ ਦੇ ਲੜੇ ਇਹਨਾਂ ਨੂੰ ਸਸਪੈਂਡ ਕਰਤਾ। dallewal ਸਾਹਿਬ ਨੂੰ ਤਾਂ ਮੋਰਚੇ 'ਚੋਂ ਕਿਸੇ ਨੇ ਵੱਖਰੇ ਨਹੀਂ ਕੀਤਾ, ਤਾਂ ਖੁਦ ਵੱਖਰੇ ਹੋਏ ਆ। sunyukt kisan morcha ਦੀ ਜਿਹੜੀ ਕਮੇਟੀ ਨੇ ਗੱਲ ਕੀਤੀ ਰਾਜੇਵਾਲ ਸਾਹਿਬ ਨਾਲ, ਉਹ ਸਿਰੇ ਚੜ੍ਹ ਗਈ। ਇੱਕ ਕਮੇਟੀ ਬਣੀ ਪੰਧੇਰ ਸਾਹਿਬ ਨਾਲ ਗੱਲ ਕਰਨੀ dallewal ਸਾਹਿਬ ਨਾਲ, dallewal ਸਾਹਿਬ ਨੇ ਹੁੰਗਾਰਾ ਹੀ ਨਹੀਂ ਦਿੱਤਾ ਗੱਲਬਾਤ ਦਾ। ਪੰਧੇਰ ਹੋਰਾਂ ਨਾਲ 26 ਜਨਵਰੀ ਵਾਲੀ ਗੱਲ ਜਿਹੜੀ ਆ ਕਲੀਅਰ ਕਰਨ ਵਾਲੀ ਆ, ਉਹ ਅੜਦੀ ਨਹੀਂ। ਵੈਸੇ sunyukt kisan morcha ਦਾ ਪਹਿਲਾਂ ਵੀ ਕਦੇ ਹਿੱਸਾ ਨਹੀਂ ਰਹੇਗੇ, dallewal ਸਾਹਿਬ ਰਹੇ ਆ। sunyukt kisan morcha ਵੱਲੋਂ ਦੱਸਣ ਤਾਂ ਸਹੀ ਨਾ ਕਮੀ ਕੀ ਆ। sunyukt kisan morcha ਨੇ ਪਟਿਆਲੇ ਮੀਟਿੰਗ ਬੁਲਾਈ ਤਾਂ ਅਖਬਾਰਾਂ 'ਚ ਵੀ ਖਬਰ ਆ ਗਈ ਕਿ sunyukt kisan morcha ਗੈਰ ਸਿਆਸੀ ਦੇ ਬੰਦੇ ਨਹੀਂ ਪਹੁੰਚੇਗੇ। ਅੱਜ ਵੀ ਅਸੀਂ ਕਹਿੰਦੇ ਆ ਕਿ dallewal ਸਾਹਿਬ MSP ਤੇ ਕਾਨੂੰਨ ਬਣਾਉਣ ਲਈ ਪੂਰੇ ਮੁਲਕ ਦੀ ਮੂਵਮੈਂਟ ਚਾਹੀਦੀ ਆ। ਹੁਣ ਵੀ ਤਾਂ ਸਾਡੇ ਭਰਾਵਾਂ ਨੇ ਪੰਜਾਬ ਬੰਦ ਦਾ ਹੀ ਸੱਦਾ ਦਿੱਤਾ ਨਾ, ਭਾਰਤ ਬੰਦ ਦਾ ਸੱਦਾ ਨਹੀਂ ਦਿੱਤਾ, ਕਿਉਂਕਿ MSP ਤੇ ਗਰੰਟੀ ਕਾਨੂੰਨ ਬਣਾਉਣ ਲਈ ਮੁਲਕ ਪੱਧਰ ਦੀ ਲੜਾਈ ਦੀ ਜ਼ਰੂਰਤ ਆ। ਜੇ ਪੰਜਾਬ ਇਕੱਠਾ ਹੋਊਗਾ, ਜਿਵੇਂ ਅੱਜ ਇੱਥੋਂ ਝਲਕ ਦੇਣੀ ਮੋਗੇ ਤੋਂ, ਪੰਜਾਬ ਯੂਨਿਟੀ ਦੀ ਝਲਕ ਦੇਊਗਾ ਦੂਜੇ ਸੂਬਿਆਂ ਤੋਂ, ਤਾਂ ਜਗਾਉਣ ਜੋਗੇ ਹੋਵਾਂਗੇ।
ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ navreet sivia। ਅੱਜ ਮੋਗੇ ਦੇ ਵਿੱਚ ਕਿਸਾਨਾਂ ਦੇ ਵੱਲੋਂ ਬਹੁਤ ਵੱਡੀ ਇੱਕ ਉਹਨੂੰ ਆਪਾਂ ਪੰਚਾਇਤ ਕਹਿ ਸਕਦੇ ਹਾਂ ਜਾਂ ਬਹੁਤ ਵੱਡਾ ਇਕੱਠ ਕਰਕੇ ਕੁਝ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੀ ਹਾਸਲ ਕਰਨਾ ਚਾਹੁੰਦੇ ਆ? ਅੱਜ ਜਦੋਂ ਆਪਾਂ ਦੇਖਦੇ ਹਾਂ ਕਿ ਇੱਕ ਮੋਰਚਾ ਖਨੌਰੀ ਦੇ ਵਿੱਚ ਲੱਗਿਆ ਹੋਇਆ, ਇੱਕ ਇੱਥੇ ਆ, ਕਿਸ ਤਰ੍ਹਾਂ ਰਣਨੀਤੀ ਬਣ ਰਹੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਆਪਾਂ ਨੂੰ ਦੇਖਣ ਨੂੰ ਮਿਲ ਸਕਦਾਗਾ ਅੰਦੋਲਨ ਨੂੰ ਲੈ ਕੇ? ਮੇਰੇ ਨਾਲ ਰਜਿੰਦਰ ਸਿੰਘ deep singh wala ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ, ਮੈਂ ਜਿਵੇਂ ਪਹਿਲਾਂ ਕਿਹਾ, ਅੱਜ ਦੇ ਇਕੱਠ ਨੇ ਹਾਸਲ ਕੀ ਕਰਨਾ, ਕਿਉਂ ਕਰਿਆ ਗਿਆ?
ਅੱਜ ਸੂਰਜ ਚਮਕ ਰਿਹਾ, ਕੁਦਰਤ ਵੀ ਨਾਲ ਆ, ਤੇ ਅੱਜ ਦਾ ਇਕੱਠ ਨੇ ਇੱਕ ਰੌਸ਼ਨੀ ਦੇਣੀ ਆ ਪੂਰੇ ਮੁਲਕ ਨੂੰ ਕਿ ਪੰਜਾਬ ਜਿਹੜਾ ਮਾਰਕੀਟਿੰਗ ਦਾ ਖਰੜਾ ਆਇਆ ਉਹਦੇ ਖਿਲਾਫ ਖੜ ਗਿਆ ਔਰ ਆਪਣੀ ਸੂਬਾ ਸਰਕਾਰ ਤੋਂ ਅਸੈਂਬਲੀ ਜਿਹਦੇ ਖਿਲਾਫ ਮਤਾ ਪਵਾਉਣਾ, ਸੂਬਾ ਸਰਕਾਰ ਦੀ ਕੋਈ ਹੈਸੀਅਤ ਨਹੀਂ ਕਿ ਮਤਾ ਉਹ ਨਾ ਪਾਵੇ।
ਉਹਨਾਂ ਨੇ ਸਰਕਾਰਾਂ ਗੁਲਾਮ ਕਰ ਲਈਆਂ। ਮੇਰੀ ਹੈ ਤਾਂ ਮੁਮਕਿਨ ਹੈ ਇਹ ਤੁਸੀਂ ਕੋਈ ਨਹੀਂ ਦਾ, ਪਰ ਹਾਲੇ ਬਹੁਤ ਕੁਝ ਕਰਨਾ ਬਾਕੀ ਹੈ। ਸਾਡਾ ਇੱਕ ਸਾਥੀ ਮਰਨ ਵਰਤ ਤੇ ਬੈਠਾ, ਠੀਕ ਹੈ, ਫੈਸਲਾ ਜਿਵੇਂ ਮਰਜ਼ੀ ਹੋਵੇ ਕਰੇਗਾ। ਐਸਕੇਐਮ ਦੇ ਨਾਲ ਸਲਾਹ ਮਸ਼ਵਰਾ ਨਹੀਂ ਕੀਤਾ, ਕੁਝ ਵੀ ਹੋ ਗਿਆ, ਪਰ ਇਹ ਐਸਕੇਐਮ ਐਸੀ ਸੰਸਥਾ, ਐਸੀ ਜਮਾਤ ਹੈ ਜਿੱਦਣ ਵੀ ਉਹਦੇ ਖਿਲਾਫ ਕੋਈ ਉਹਨਾਂ ਦੇ ਸਾਡੇ ਸਾਥੀਆਂ ਦੇ ਖਿਲਾਫ ਸਰਕਾਰ ਨੇ ਕੋਈ ਕਦਮ ਚੁੱਕਿਆ ਤਾਂ ਅਸੀਂ ਕਦੇ ਭਾਰਤ ਬੰਦ ਕੀਤਾ, ਕਦੇ ਟ੍ਰੈਫਿਕ ਜਾਮ ਕੀਤਾ, ਕਦੇ ਟੋਲ ਪਲਾਜ਼ੇ ਫ੍ਰੀ ਕੀਤੇ।
ਖੇਤੀਬਾੜੀ ਮੰਤਰੀ ਨੇ ਕਿਹਾ ਵੀ ਅਸੀਂ ਨਹੀਂ ਕਰਾਂਗੇ ਲਾਗੂ, ਮੁੱਖ ਮੰਤਰੀ ਨੇ ਕਿਹਾ ਨਹੀਂ ਕਰਾਂਗੇ ਲਾਗੂ। ਅਸੀਂ ਕਿਹਾ ਬਿਆਨ ਨਹੀਂ, ਪੰਜਾਬ ਦੀ ਅਸੈਂਬਲੀ ਦਾ ਸੈਸ਼ਨ ਬੁਲਾ ਕੇ ਉਹਦੇ 'ਚ 117 ਦੇ 17 ਐਮਐਲਏ ਕੇਂਦਰ ਦੇ ਮਾਰਕੀਟਿੰਗ ਡਰਾਫਟ ਦੇ ਖਿਲਾਫ ਔਰ ਪੰਜਾਬ ਦੀ ਕਿਸਾਨੀ ਦੇ ਨਾਲ ਖੜੇ ਨਜ਼ਰ ਆਉਣੇ ਚਾਹੀਦੇ ਆ।
ਅਸੀਂ ਹਰ ਵਾਰੀ ਕੋਈ ਨਾ ਕੋਈ ਐਕਸ਼ਨ ਕੀਤਾ। ਇਹ ਇਹ ਨਹੀਂ ਵੀ ਸਾਡੇ ਲਈ ਉਹ ਵੱਖਰੇ ਔਰ ਸਾਡੇ ਹੈ, ਠੀਕ ਹੈ।
ਜਿਹੜਾ ਨਜ਼ਰ ਨਹੀਂ ਆਊਗਾ ਫਿਰ ਉਹ ਨਜ਼ਰ ਨਹੀਂ ਆਊਗਾ। ਇਸ ਕਰਕੇ ਇਹ ਅਸੈਂਬਲੀ ਦੇ ਸੈਸ਼ਨ ਤੋਂ ਹੀ ਕਲੀਅਰ ਹੋਣਾ।
ਭਰਾਵਾਂ ਵਿੱਚ ਵੀ ਮਨਮੁਟਾਵ ਹੋ ਜਾਂਦਾ ਹੈ, ਕਿਸੇ ਦੇ ਹੋ ਜਾਂਦਾ ਸਾਰਾ ਕੁਝ।
ਪੰਜਾਬ 'ਚ ਜਦੋਂ ਮਤਾ ਪਊਗਾ, ਦੂਜੇ ਸੂਬਿਆਂ ਦੀ ਕਿਸਾਨ ਲਹਿਰ ਨੂੰ, ਉੱਥੇ ਦੇ ਕਿਸਾਨਾਂ ਨੂੰ ਇੱਕ ਜਿਹੜਾ ਸੰਦੇਸ਼ ਜਿਹੜਾ ਹੈਗਾ ਉਹ ਦਿੱਤਾ ਜਾਊਗਾ ਕਿ ਪੰਜਾਬ ਖੜਾ ਹੋਇਆ, ਤੁਸੀਂ ਵੀ ਖੜੇ ਹੋਵੋ।
ਆਖਰ ਮਨੁੱਖ ਨਾ ਮਨੁੱਖ ਦੀ ਕਿਸੇ ਦੀ ਗਲਤੀ ਵੀ ਹੋ ਜਾਂਦੀ ਹੈ, ਪਰ ਐਸਕੇਐਮ ਹੈ। ਮੈਂ ਆਪਣੀ ਜ਼ਿੰਦਗੀ ਦੇ 53 ਸਾਲ ਕਿਸਾਨ ਲਹਿਰ ਲਗਾਏ ਨੇ।
ਪਰ ਪੰਜਾਬ ਸਰਕਾਰ ਨੇ ਜਦੋਂ ਇਹ ਕਹਿ ਹੀ ਦਿੱਤਾ ਵੀ ਇਹ ਰਸਤਾ ਲਾਗੂ ਹੀ ਨਹੀਂ ਕਰਨਾ, ਸਾਨੂੰ ਮਨਜ਼ੂਰ ਨਹੀਂ, ਫਿਰ ਕਿਉਂ ਇਹ ਬੇਭਰੋਸਗੀ ਕਿਉਂ ਆ ਵੀ ਨਹੀਂ ਤੁਸੀਂ ਮਤਾ ਲੈ ਕੇ ਆਏ?
ਸਭ ਤੋਂ ਵਧੀਆ ਤਜਰਬਾ ਐਸਕੇਐਮ ਬਣਨ ਤੋਂ ਬਾਅਦ ਇਹ ਹੋਇਆ ਕਿ ਜਦ ਕੋਈ ਫੈਸਲਾ ਲੈਣਾ, ਉਹਨੂੰ ਕਈ ਕਈ ਬਹਿਸ ਕਰਕੇ ਨਿਪਟਦੇ ਆ।
ਕਿਉਂਕਿ ਇਸ ਤੋਂ ਪਹਿਲਾਂ ਡੈਮ ਸੇਫਟੀ ਐਕਟ ਆਇਆ, ਡੈਮ ਤੇ ਵਾਟਰ ਵੀ ਸਟੇਟ ਸਬਜੈਕਟ ਆ, ਭਾਖੜਾ ਬਿਆਸ ਮੈਨੇਜਮੈਂਟ ਚੋਂ ਪੰਜਾਬ ਨੂੰ ਬਾਹਰ ਕਰ ਦਿੱਤਾ ਗਿਆ।
ਕੋਈ ਛੋਟੀ ਜਥੇਬੰਦੀ ਹੈ, ਕੋਈ ਵੱਡੀ ਜਥੇਬੰਦੀ, ਉਹਦਾ ਕੋਈ ਸਵਾਲ ਨਹੀਂ।
ਪੰਜਾਬ ਦੀਆਂ ਨਹਿਰਾਂ 'ਚ ਕਦੋਂ ਪਾਣੀ ਆਉਣਾ ਕਦੋਂ ਨਹੀਂ, ਇਹ ਪੰਜਾਬ ਤੈਅ ਕਰਨ ਦੀ ਹਾਲਤ 'ਚ ਨਹੀਂ ਹੈ।
ਹਰ ਇੱਕ ਦੀ ਰਾਏ ਨੂੰ ਪੂਰਾ ਪੜਚੋਲ ਕਰਨ ਤੋਂ ਬਾਅਦ ਫੈਸਲਾ ਲੈਣਾ।
ਪੰਜਾਬ ਇੱਕੋ ਇੱਕ ਸੂਬਾ ਹੈ ਇਸ ਮੁਲਕ ਦਾ ਜਿਹਦੇ ਹੈੱਡਵਰਕਸ ਤੇ ਕੰਟਰੋਲ ਕੇਂਦਰ ਦਾ ਹੈ।
ਤਾਂ ਮੈਂ ਇਹ ਸਪਸ਼ਟ ਕਰ ਦੇਣਾ ਚਾਹੁੰਦਾ, ਇੱਥੋਂ ਅੱਜ ਪ੍ਰੋਗਰਾਮ ਵੀ ਐਲਾਨ ਕਰਾਂਗੇ।
BBMW 'ਚ ਹੈ, BBMW 'ਚ ਪੰਜਾਬ ਦੀ ਨੁਮਾਇੰਦਗੀ ਖਤਮ। ਇਹਦੇ ਤੇ ਕਿਉਂ ਨਹੀਂ ਮਤਾ ਪਿਆ?
ਸਾਡੇ ਉਹ ਸਾਥੀ ਜਿਹੜੇ ਬੈਠੇ ਨੇ, ਅਸੀਂ ਉਹਨਾਂ ਨੂੰ ਇੱਕ ਤੁਰਾਂ, ਅਸੀਂ ਉਹਨਾਂ ਦੇ ਸਿਰ ਤੇ ਖੜੇ ਹਾਂ।
ਨਹੀਂ ਪਿਆ ਨਾ ਮਤਾ। BSF 50 ਕਿਲੋਮੀਟਰ ਅੰਦਰ ਤੱਕ ਆ ਗਈ, law and order state subject ਆ। ਸੈਂਟਰ ਏਜੰਸੀਆਂ ਇੱਥੇ ਆਉਂਦੀਆਂ, law and order state subject ਆ।
ਇੱਕ ਵੱਡੀ ਲੜਾਈ ਦੀ ਸ਼ੁਰੂਆਤ ਹੈ। ਮੋਗਾ ਰੈਲੀ ਇਹਨੇ ਇੱਕ ਵਾਰਨਿੰਗ ਸਿੰਬਲ ਮੋਦੀ ਸਰਕਾਰ ਨੂੰ ਦਿੱਤਾ ਹੈ।
ਪੰਜਾਬ ਸਰਕਾਰ ਉਹਨਾਂ ਨੂੰ ਫੈਸਿਲਿਟੇਟ ਕਰਦੀ ਆ, ਉਹਨਾਂ ਖਿਲਾਫ ਮਤਾ ਨਹੀਂ ਪਿਆ। ਚੰਡੀਗੜ੍ਹ 'ਚ 60% ਨੌਕਰੀਆਂ ਪੰਜਾਬ ਦੀਆਂ ਸੀ, ਉਹ ਖਤਮ ਹੋ ਗਈਆਂ, ਪੰਜਾਬ ਸਰਕਾਰ ਇੱਥੇ ਨਹੀਂ ਬੋਲੀ।
ਪੰਜਾਬ ਸਰਕਾਰ ਨੂੰ ਵੀ ਮੈਂ ਕਹਿਣਾ ਚਾਹੁੰਦਾ, ਜਿਹੜੀਆਂ ਤੁਸੀਂ ਫਰਮਾਇਸ਼ੀ ਕਰਦੇ ਹੋ ਨਾ, ਆ ਜਿਹੜਾ ਡਰਾਫਟ ਪਾਲਿਸੀ ਮਾਰਕੀਟਿੰਗ ਆਈ ਹੈ ਸਾਡੇ ਸਾਹਮਣੇ, ਤੁਸੀਂ ਮੰਨਦੇ ਭਈ ਅਸੀਂ ਇਹਨੂੰ ਰੱਦ ਕਰਾਂਗੇ ਔਰ ਵਿਧਾਨ ਸਭਾ ਦੇ ਸੈਸ਼ਨ ਤੱਕ ਸਾਡੇ ਕੱਲ ਤੱਕ ਦੀ ਤਾਰੀਖ ਹੈ ਤੇ ਤੁਹਾਨੂੰ ਦਿੱਲੀ ਦੀ ਵੋਟਾਂ ਲੈਣ
ਇਹ ਬੇਭਰੋਸਗੀ ਇਹਨਾਂ ਗੱਲਾਂ ਕਰਕੇ ਆ। ਇੱਕ ਨਹੀਂ ਕਈ ਹਮਲੇ ਕੀਤੇ ਕੇਂਦਰ ਨੇ ਪੰਜਾਬ ਦੇ, ਔਰ ਉਹਨਾਂ ਹਮਲਿਆਂ ਤੇ ਜਿਹੜੀ ਹੈਗੀ ਆ ਪੰਜਾਬ ਸਰਕਾਰ ਨੇ ਸੀ ਤੱਕ ਨਹੀਂ ਕੀਤੀ, ਬਿਲਕੁਲ ਚੁੱਪ ਰਹੇ, ਉਹਨਾਂ ਦੀ ਹਾਂ 'ਚ ਹਾਂ ਭਰੀ ਆ। ਇਸ ਕਰਕੇ ਬੇਭਰੋਸਗੀ ਜਿਹੜੀ ਆ ਉਹ ਹੈਗੀ।
ਹਾਲਾਂਕਿ ਇਹ ਸਵਾਲ ਅੱਜ ਕੱਲ੍ਹ ਪੁੱਛਣਾ ਵੀ ਆਪਦੇ ਆਪ 'ਚ ਮੈਨੂੰ ਲੱਗਦਾ ਫਜ਼ੂਲ ਹੁੰਦਾ ਜਾ ਰਿਹਾ ਕਿ ਦੋਨੇ ਮੋਰਚੇ ਇਕੱਠੇ ਹੋ ਕੇ ਕਿਉਂ ਨਹੀਂ ਲੜਦੇ, ਕਿਉਂਕਿ ਵਖਰੇਵੇਂ ਆ ਤਾਂ ਵਖਰੇਵੇਂ ਹੋ ਕੇ ਇਤਿਹਾਸ 'ਚ ਲੋਕ ਲੜੇ ਆ ਅਲੱਗ-ਅਲੱਗ, ਕੋਈ ਬਾਹਲਾ ਫਰਕ ਨਹੀਂ ਪੈਂਦਾ ਉਹ ਗੱਲ ਨਾਲ, ਪਰ ਫਿਰ ਵੀ ਇੱਕ ਮਰਨ ਵਰਤ ਵਰਗੇ ਐਕਸਟਰੀਮ ਸਟੈਪ ਕਿਸੇ ਨੇ ਚੱਕਿਆ ਹੋਵੇ, ਉੱਥੇ ਬੈਠੇ ਹੋਣ ਤੇ ਉਹਦੇ ਬਾਵਜੂਦ ਵੀ ਜੇ ਸਹਿਮਤੀ ਨਹੀਂ ਬਣ ਰਹੀ, ਕਿੱਥੇ ਕਿਹਦੀ ਘਾਟ ਹੈ?
ਦਾ ਫਿਕਰ ਪੈ ਗਿਆ, ਇੱਥੇ ਦੀ ਟੋਟਲ ਇਕਨੋਮੀ ਦਾ ਫਿਕਰ ਨਹੀਂ, ਟੋਟਲ ਅਰਥਚਾਰੇ ਦਾ ਫਿਕਰ ਨਹੀਂ, ਤੁਹਾਨੂੰ ਬਖਸ਼ਿਆ ਨਹੀਂ ਜਾਊਗਾ, ਯਾਦ ਰੱਖਿਓ। ਜੇਕਰ ਮਾਰਕੀਟਿੰਗ, ਐਗਰੀਕਲਚਰ ਮਾਰਕੀਟਿੰਗ, ਜੇਕਰ ਕੋਈ ਘਾਟਿਆ ਪੰਜਾਬ ਦੀ ਮੰਡੀ ਦਾ, ਤਾਂ ਆਪਣੀਆਂ ਅੱਖਾਂ ਕਰਕੇ ਦੇਖਣੇ ਸਰਕਾਰ।
ਕਿਉਂਕਿ ਉਧਰੋਂ ਬਾਰ-ਬਾਰ ਬਿਆਨ ਆਉਂਦੇ ਆ ਕਿ ਸੰਯੁਕਤ ਮੋਰਚਾ ਏਕਤਾ ਨਹੀਂ ਕਰਨੀ ਚਾਹੁੰਦਾ।
ਬੜੀ ਸਪਸ਼ਟ ਦੀ ਗੱਲ ਹੈ। ਇਸ ਦੇਸ਼ ਦੀ ਗਰੀਬੀ ਹੈ, ਬੇਰੁਜ਼ਗਾਰੀ ਹੈ।
sunyukt kisan morcha ਏਕਤਾ ਤੋਂ ਨਾ ਪਹਿਲਾਂ ਭੱਜਿਆ ਨਾ ਅੱਜ ਭੱਜਿਆ।
ਇੰਨੇ ਲੰਬੇ ਸਮੇਂ ਤੋਂ ਬਾਅਦ, 7.5 ਦਹਾਕੇ ਬੀਤ ਜਾਣ ਤੋਂ ਬਾਅਦ ਜਿੱਥੇ ਵੀ ਤੁਸੀਂ ਗਰੀਬੀ, ਬੇਰੁਜ਼ਗਾਰੀ ਵਰਗੇ ਸਮੱਸਿਆਵਾਂ, ਕਿਸਾਨ ਦੀਆਂ ਸਮੱਸਿਆਵਾਂ ਹੱਲ ਨਹੀਂ ਕਰ ਸਕੇ, ਫਿਰ ਸਾਨੂੰ ਕੋਈ ਹੱਕਾ ਨਹੀਂ ਸਰਕਾਰ ਨਹੀਂ।
ਸੰਯੁਕਤ ਕਿਸਾਨ ਮੋਰਚਾ ਤਾਂ ਰਾਸ਼ਟਰਪਤੀ ਨੂੰ ਮਿਲਣ ਤੱਕ ਚਾਹੁੰਦਾ ਸੀ, ਉਹਨੇ ਟਾਈਮ ਨਹੀਂ ਦਿੱਤਾ। ਸੰਯੁਕਤ ਕਿਸਾਨ ਮੋਰਚੇ ਨੇ 500 ਜ਼ਿਲ੍ਹਿਆਂ 'ਚ ਪੂਰੇ ਮੁਲਕ ਦਿਆਂ 'ਚ ਧਰਨੇ ਲਾਏ ਕਿ ਗੱਲ ਸੁਣੋ, dallewal ਸਾਹਿਬ ਦੀ ਕੀਮਤੀ ਜਾਨ ਬਚਾਓ।
ਪੋਲੀਟੀਕਲ ਲੋਕਾਂ ਨੂੰ ਇਹ ਕਹੇਗਾ ਕਿ ਇਹ ਦੇਸ਼ ਦੀ ਇਕਨੋਮੀ
ਸੰਯੁਕਤ ਕਿਸਾਨ ਮੋਰਚਾ ਅੱਜ ਦੋ ਕਦਮ ਹੋਰ ਅੱਗੇ ਵੱਧ ਗਿਆ।
13 ਨੂੰ ਉਹਨਾਂ ਨੇ ਮਾਰਕੀਟਿੰਗ ਖਰੜੇ ਦੀਆਂ ਕਾਪੀਆਂ ਸਾੜਨੀਆਂ, 13 ਨੂੰ sunyukt kisan morcha ਸਾੜੂਗਾ। 26 ਨੂੰ ਉਹਨਾਂ ਨੇ ਟਰੈਕਟਰ ਮਾਰਚ ਕਰਨਾ, 26 ਨੂੰ ਟਰੈਕਟਰ ਮਾਰਚ sunyukt kisan morcha ਕਰੂਗਾ।
ਉਹਨਾਂ ਨੇ ਬਿਆਨ ਦਿੱਤਾ ਵੀ ਤੁਸੀਂ ਬਰਾਬਰ ਪ੍ਰੋਗਰਾਮ ਰੱਖਦੇ ਹੋ ਤਾਂ ਕਿ ਉੱਥੇ ਇਕੱਠ ਨਾ ਹੋ ਜੇ, ਅਫੀਸ਼ੀਅਲ ਹੈ।
ਟਰੈਕਟਰ ਤਾਂ ਜਿਹੜੀ ਜਥੇਬੰਦੀ ਨਾਲ ਬੰਦੇ ਜੁੜੇ ਆ ਉਹਦੇ ਕਹਿਣ ਤੇ ਟਰੈਕਟਰ ਲੈ ਕੇ ਆਉਣੇ ਆ। ਜੇ ਹੁਣ
Mahapanchayat
ਮੇਰੀ ਜਥੇਬੰਦੀ ਬਾਈ ਕਿਰਤੀ ਕਿਸਾਨ ਯੂਨੀਅਨ ਆ, ਮੇਰਾ ਸਾਡਾ ਇੱਕ ਜਥੇਬੰਦਕ ਢਾਂਚਾ, ਠੀਕ ਆ, ਸਾਡੇ ਕਹਿਣ ਤੇ ਬੀਕੇਯੂ ਉਗਰਾਹਾਂ ਦੇ ਕਾਰਕੁਨ ਕਿਵੇਂ ਆ ਜਾਣਗੇ? ਜਾਂ ਬੀਕੇਯੂ ਉਗਰਾਹਾਂ ਪ੍ਰੋਗਰਾਮ ਰੱਖੂਗੀ, ਕਿਰਤੀ ਕਿਸਾਨ ਯੂਨੀਅਨ ਕਿਵੇਂ ਚੱਲ? ਜਿਹੜੇ ਲੋਕ ਉਹਨਾਂ ਨਾਲ ਜੁੜੇ ਹੋਏ ਆ ਆਪਣੀ ਜਥੇਬੰਦੀ ਉਹਨਾਂ ਦੇ ਕਹਿਣ ਤੇ ਜਾਣਾ, ਜਿਹੜੇ ਸਾਡੇ ਨਾਲ ਜੁੜੇ ਆ ਸਾਡੇ ਕਹਿਣ ਤੇ ਜਾਣਾ। ਜੇ ਆਪਣੇ ਜਥੇਬੰਦਕ ਢਾਂਚਾ ਤਾਂ ਫਿਰ ਇਦਾਂ ਦਾ ਹੀ ਹੋਣਾ ਨਾ, ਫਿਰ ਵੀ ਤੁਹਾਨੂੰ ਕੋਈ ਖਿੱਚ ਕੇ ਕੋਈ ਹੋਰ ਲਿਜਾ ਨਾ ਸਕੇ, ਇਦਾਂ ਦਾ ਹੋਣਾ ਚਾਹੀਦਾ ਨਾ। ਇਸ ਕਰਕੇ ਅਸੀਂ ਤਾਂ ਬਰਾਬਰ ਨਹੀਂ ਰੱਖਿਆਗਾ, ਅਸੀਂ ਤਾਂ ਉਹ ਕਹਿੰਦੇ ਵੀ ਨਾਲ ਨਹੀਂ ਆਉਂਦੇ, ਇਸ ਕਰਕੇ। ਔਰ ਉਸ ਤੋਂ ਅੱਗੇ sunyukt kisan morcha ਉੱਥੇ ਵੀ ਜਾਣ ਨੂੰ ਤਿਆਰ ਆ ਗੱਲਬਾਤ ਕਰਨ ਵਾਸਤੇ। ਉਹ ਹਾਮੀ, ਹਾਂ, ਉਹ ਹਾਮੀ ਤਾਂ ਭਰਨ।
ਕਿੱਥੇ? ਖਨੌਰੀ।
sunyukt kisan morcha ਨਹੀਂ ਏਕਤਾ ਤੋਂ ਭੱਜਦਾ, ਏਕਾ ਸੀ ਤਾਂ ਜਿੱਤੇ।
ਭੱਜਦਾ ਕੌਣ ਆ ਫਿਰ? ਭੱਜਦਾ ਕੌਣ ਆ? ਮੈਂ ਤੁਹਾਡੇ ਤੋਂ ਕੁਛ ਕੁ ਤੁਹਾਡਾ ਜੇ ਜਦੋਂ ਵੀ ਗੱਲਬਾਤ ਹੁੰਦੀ ਆ ਤਾਂ ਘੱਟੋ ਘੱਟ ਸਪਸ਼ਟ ਸੁਣਨ ਨੂੰ ਮਿਲ ਜਾਂਦਾ, ਫਿਰ ਭੱਜ ਕੌਣ ਰਿਹਾ?
ਮੈਂ ਨਵਰੀਤ ਬਾਈ, ਮੈਂ ਦੋ ਤਿੰਨ ਗੱਲਾਂ ਕਹਿਣੀਆਂ ਚਾਹਣਾ। ਪਿਛਲੇ ਦਿਨ ਬਾਈ ਕਾਕਾ ਕੋਟੜਾ ਬੋਲਿਆ ਕੁਝ ਚੈਨਲਾਂ ਤੇ, ਸਾਡਾ ਵੱਡਾ ਵੀਰ ਆ, ਅਸੀਂ ਇਕੱਠੇ ਰਹੇ ਆ ਸ਼ੁਰੂ। ਉਹਨਾਂ ਨੇ ਕਿਹਾ ਵੀ ਜਿਨ ਮੋਰਚਾ ਉਹਨਾਂ ਨੇ ਤੋੜਿਆ ਜਿਨ੍ਹਾਂ ਨੇ ਚੋਣਾਂ ਲੜੀਆਂ। ਮੇਰਾ ਸਵਾਲ ਆ ਕਿ ਬਾਈ ਜਿਹੜੀ 9 ਮੈਂਬਰੀ ਤਾਲਮੇਲ ਕਮੇਟੀ ਸੀ sunyukt kisan morcha ਦੀ, ਉਹਦੇ 'ਚ ਟਿਕੈਤ ਸਾਹਿਬ ਸੀ, ਉਹਨਾਂ ਨੇ ਚੋਣ ਲੜੀ ਹੋਈ ਸੀ। dallewal ਸਾਹਿਬ ਉਦੋਂ 9 ਮੈਂਬਰੀ ਕਮੇਟੀ 'ਚ ਕਿਉਂ ਸੀ? ਹਨਨ ਮੌਲਾ 7 ਵਾਰੀ ਐਮਪੀ ਰਿਹਾ, ਉਹ 9 ਮੈਂਬਰੀ ਕਮੇਟੀ 'ਚ ਸੀ। ਉਹ 7 ਵਾਰ ਦਾ ਐਮਪੀ 40 ਮੈਂਬਰੀ ਕਮੇਟੀ 'ਚ ਸੀ ਜਿਹੜੀ ਕੇਂਦਰ ਨਾਲ ਗੱਲਬਾਤ ਕਰਨ ਜਾਂਦੀ ਸੀ। dallewal ਸਾਹਿਬ ਉਸ ਕਮੇਟੀ 'ਚ ਕਿਉਂ ਸੀ? 7 ਵਾਰ ਐਮਪੀ ਰਿਹਾ ਤਾਂ ਨਾਨ ਪੋਲੀਟੀਕਲ ਬੰਦਾ ਨਹੀਂ ਹੁੰਦਾ, ਨਹੀਂ ਹੁੰਦਾ, ਮੇਰੇ ਖਿਆਲ 'ਚ ਤਾਂ ਨਹੀਂ ਹੁੰਦਾਗਾ,
ਬਿਲਕੁਲ ਵੈਸੇ ਤਾਂ ਨਾਨ ਪੋਲੀਟੀਕਲ ਹੁੰਦਾ ਵੀ ਕੌਣ?
ਹੁੰਦਾ ਨਹੀਂ, ਪਰ 7 ਵਾਰ ਦਾ ਐਮਪੀ ਤਾਂ ਨਹੀਂ ਹੁੰਦਾਗਾ। ਉਦੋਂ ਤੁਸੀਂ ਪੋਲੀਟੀਕਲ ਬੰਦਿਆਂ ਨਾਲ ਫਿਰ ਦਿੱਲੀ ਮੋਰਚੇ 'ਚ ਇਕੱਠੇ ਕਿਉਂ ਸੀ? ਗੁਰਨਾਮ ਚੜੂਨੀ ਚੋਣਾਂ ਲੜਦੇ ਸੀ, ਉਦੋਂ ਵੀ ਲੜਦੇ ਸੀ, ਉਹ ਵੀ ਉਸ ਕਮੇਟੀ 'ਚ ਸੀ। ਜੋਗਿੰਦਰ ਯਾਦਵ ਚੋਣਾਂ ਲੜਦਾ ਸੀ, ਹੁਣ ਵੀ ਲੜਦਾ, ਉਸ ਕਮੇਟੀ 'ਚ ਸੀ। ਠੀਕ ਆ, ਜਿਹੜੇ ਪੰਜਾਬ ਦੇ ਲੜੇ ਇਹਨਾਂ ਨੂੰ ਸਸਪੈਂਡ ਕਰਤਾ। dallewal ਸਾਹਿਬ ਨੂੰ ਤਾਂ ਮੋਰਚੇ 'ਚੋਂ ਕਿਸੇ ਨੇ ਵੱਖਰੇ ਨਹੀਂ ਕੀਤਾ, ਤਾਂ ਖੁਦ ਵੱਖਰੇ ਹੋਏ ਆ। ਵੱਖਰੇ ਉਹਨਾਂ ਨੂੰ ਕੀਤਾ ਜਿਨ੍ਹਾਂ ਨੇ ਚੋਣਾਂ ਲੜੀਆਂ। 5 ਮਹੀਨੇ ਸਸਪੈਂਡ ਰਹੇ, ਕਿਹਾ ਅੱਗੇ ਤੋਂ ਚੋਣਾਂ ਨਹੀਂ ਲੜਦੇ, ਫਿਰ ਵਾਪਸ ਲੈ ਕੇ ਆਏ। ਰਾਜੇਵਾਲ ਸਾਹਿਬ ਦੀ ਅਗਵਾਈ 'ਚ 5 ਮਿੱਟੀ ਜਥੇਬੰਦੀਆਂ ਵੱਖਰੀਆਂ ਰਹੀਆਂ। dallewal ਸਾਹਿਬ ਨੇ sunyukt kisan morcha ਨੂੰ ਛੱਡ ਕੇ ਧੜਾ ਵੱਖਰਾ ਬਣਾ ਲਿਆ। ਚੋਣਾਂ ਤਾਂ ਅਸੀਂ ਵੀ ਨਹੀਂ ਲੜੇ, ਪਰ ਅਸੀਂ sunyukt kisan morcha 'ਚ ਰਹੇ ਕਿ ਇਹਨੂੰ ਮਜ਼ਬੂਤ ਕਰਨਾ, ਇਹਦੇ 'ਚ ਵਾਪਸ ਲੈ ਕੇ ਆਉਣਾ ਸਾਰਿਆਂ ਨੂੰ।
ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਕਮੇਟੀ ਨੇ ਗੱਲ ਕੀਤੀ ਰਾਜੇਵਾਲ ਸਾਹਿਬ ਨਾਲ, ਉਹ ਸਿਰੇ ਚੜ ਗਈ। ਇੱਕ ਕਮੇਟੀ ਬਣੀ ਪੰਧੇਰ ਸਾਹਿਬ ਨਾਲ ਗੱਲ ਕਰਨੀ dallewal ਸਾਹਿਬ ਨਾਲ। dallewal ਸਾਹਿਬ ਨੇ ਹੁੰਗਾਰਾ ਹੀ ਨਹੀਂ ਦਿੱਤਾ ਗੱਲਬਾਤ ਦਾ। ਪੰਧੇਰ ਹੋਰਾਂ ਨਾਲ 26 ਜਨਵਰੀ ਵਾਲੀ ਗੱਲ ਜਿਹੜੀ ਆ ਕਲੀਅਰ ਕਰਨ ਵਾਲੀ ਆ, ਉਹ ਅੜਦੀ ਨਹੀਂ। ਵੈਸੇ ਸੰਯੁਕਤ ਕਿਸਾਨ ਮੋਰਚੇ ਦਾ ਪਹਿਲਾਂ ਵੀ ਕਦੇ ਹਿੱਸਾ ਨਹੀਂ ਰਹੇਗੇ, dallewal ਸਾਹਿਬ ਰਹੇ ਆ। ਹੁਣ ਵੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਦੱਸਣ ਤਾਂ ਸਹੀ ਨਾ ਕਮੀ ਕੀ ਆ। ਸੰਯੁਕਤ ਕਿਸਾਨ ਮੋਰਚੇ ਨੇ ਪਟਿਆਲੇ ਮੀਟਿੰਗ ਬੁਲਾਈ, ਉਹ ਤਾਂ ਅਖਬਾਰਾਂ 'ਚ ਵੀ ਖਬਰ ਆ ਗਈ ਕਿ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਬੰਦੇ ਨਹੀਂ ਪਹੁੰਚੇਗੇ। ਜਬ ਲਗ ਦੁਨੀਆ ਰਹੀ ਏ ਨਾਨਕ ਕਿਛ ਸੁਣੀਏ ਕਿਛ ਕਹੀਏ। ਵਿਚਾਰਾਂ ਦਾ ਪੱਲਾ ਤਾਂ ਨਹੀਂ ਛੱਡਣਾ ਚਾਹੀਦਾਗਾ। ਜੰਗਾਂ ਦੇ ਮੁਕਾਬਲੇ ਵੀ ਤਾਂ ਟੇਬਲ ਟਾਕ, ਮਤਲਬ ਮਸਲੇ ਵੀ ਟੇਬਲ ਟਾਕ ਤੇ ਬੈਠ ਕੇ ਹੱਲ ਹੁੰਦੇ ਆ। ਅੱਜ ਇਜ਼ਰਾਈਲ ਤੇ ਫਲਸਤੀਨ ਦਾ ਜੋ ਕੁਝ ਚੱਲ ਰਿਹਾ ਹੈਗਾ, ਉੱਥੇ ਵੀ ਤਾਂ ਜੰਗਬੰਦੀ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਦੁਨੀਆ ਦੀ ਕਿਹੋ ਜਿਹੀ ਤੇ ਤੁਸੀਂ ਤਾਂ ਆਪਾਂ ਤਾਂ ਇੱਕੋ ਹੀ ਆ, ਆਪਾਂ ਤਾਂ ਇੱਕੋ ਹੀ ਆ। ਆਪਾਂ ਅੱਜ ਵੀ ਅਸੀਂ ਕਹਿੰਦੇ ਆ ਕਿ dallewal ਸਾਹਿਬ MSP ਤੇ ਕਾਨੂੰਨ ਬਣਾਉਣ ਲਈ ਪੂਰੇ ਮੁਲਕ ਦੀ ਮੂਵਮੈਂਟ ਚਾਹੀਦੀ ਆ। ਹੁਣ ਵੀ ਤਾਂ ਸਾਡੇ ਭਰਾਵਾਂ ਨੇ ਪੰਜਾਬ ਬੰਦ ਦਾ ਹੀ ਸੱਦਾ ਦਿੱਤਾ ਨਾ, ਭਾਰਤ ਬੰਦ ਦਾ ਸੱਦਾ ਨਹੀਂ ਦਿੱਤਾ, ਕਿਉਂਕਿ MSP ਤੇ ਗਰੰਟੀ ਕਾਨੂੰਨ ਬਣਾਉਣ ਲਈ ਮੁਲਕ ਪੱਧਰ ਦੀ ਲੜਾਈ ਦੀ ਜ਼ਰੂਰਤ ਆ। ਜੇ ਪੰਜਾਬ ਇਕੱਠਾ ਹੋਊਗਾ, ਜਿਵੇਂ ਅੱਜ ਇੱਥੋਂ ਝਲਕ ਦੇਣੀ ਮੋਗੇ ਤੋਂ, ਪੰਜਾਬ ਯੂਨਿਟੀ ਦੀ ਝਲਕ ਦੇਊਗਾ ਦੂਜੇ ਸੂਬਿਆਂ ਤੋਂ, ਤਾਂ ਜਗਾਉਣ ਜੋਗੇ ਹੋਵਾਂਗੇ। ਮੈਂ ਇੱਕ ਛੋਟੀ ਜਿਹੀ ਕਹਾਣੀ ਸੁਣਾਉਣੀ ਚਾਹੂੰਗਾ ਨਵਰੀਤ। ਕੋਈ ਬੰਦਾ ਸੀ, ਉਹਦੇ ਹੱਥ 'ਤੇ ਸੀ ਰੋਟੀ, ਉਹ ਬੁਰਕੀ ਤੋੜੇ, ਘਸਾਵੇ ਤੇ ਖਾ ਲੇ। ਕੋਈ ਬੰਦਾ ਕੋਲ ਦੀ ਲੰਘਿਆ, ਕਹਿੰਦਾ ਯਾਰ ਤੇਰੀ ਰੋਟੀ ਤੇ ਕੁਛ ਹੈਗਾ ਤਾਂ ਹੈ ਨਹੀਂ, ਬੁਰਕੀ ਤੂੰ ਕਾਹਤੋਂ ਘਸਾਉਣਾ? ਕਹਿੰਦਾ ਮੈਂ ਸਮਝ ਲਿਆ ਵੀ ਇੱਥੇ ਅੰਬ ਦੇ ਅਚਾਰ ਦੀ ਫਾੜੀ ਪਈ ਆ, ਜਦੋਂ ਮੈਂ ਘਸਾਉਣਾ ਮੈਨੂੰ ਨਾਲ ਅਚਾਰ ਦਾ ਸਵਾਦ ਆਉਂਦਾ। ਉਹ ਕਹਿੰਦਾ ਤੂੰ ਸੋਚੇ ਨਹੀਂ ਲੱਗਾ ਸੀ ਅਚਾਰ ਕਿਉਂ ਸੋਚਦਾ ਬਾਈ, ਤੂੰ ਮੁਰਗਾ ਸੋਚ, ਬੱਕਰਾ ਸੋਚ, ਪਨੀਰ ਸੋਚ। ਉਹ ਕਹਿੰਦਾ ਬਾਈ ਜਿਹੜੀ ਚੀਜ਼ ਮੈਂ ਕਦੇ ਖਾਧੀ ਨਹੀਂ, ਉਹਦਾ ਮੈਨੂੰ ਸੋਚਿਆ ਸਵਾਦ ਕਿਵੇਂ ਆਊਗਾ। ਜਿਹੜੇ ਮੁਲਕ ਦੇ ਵੱਡੇ ਹਿੱਸੇ ਨੇ MSP ਦਾ ਸਵਾਦ ਹੀ ਨਹੀਂ ਵੇਖਿਆ, NSSO ਦਾ ਅੰਕੜਾ ਕਹਿੰਦਾ ਕਿ 77% ਇਸ ਮੁਲਕ ਦੀ ਕਿਸਾਨੀ ਨੂੰ ਇਹ ਨਹੀਂ ਪਤਾ ਕਿ MSP ਹੁੰਦਾ ਕੀ ਆ। ਸਵਾਦ ਵੇਖਿਆ ਪੰਜਾਬ ਹਰਿਆਣੇ ਨੇ, ਇਹਨਾਂ ਦਾ ਸਵਾਦ ਮਰਨ ਲੱਗਾ ਸੀ, ਦਿੱਲੀ ਘੇਰ ਲਈ, ਸਵਾਦ ਬਚਾ ਲਿਆ। ਇਹੀ ਕਹਿ ਰਿਹਾ ਸੀ ਨਾ ਕਿ ਆਪਾਂ ਹੁਣ ਦੂਜੇ ਸੂਬੇ ਨੂੰ ਜਾਗਰਤ ਕਰੀਏ ਵੀ ਅਸੀਂ ਐਂ ਲੜੇ ਸੀ ਬਾਈ।
ਪਰ ਮੈਂ ਲੋਕਾਂ ਦੀ ਗੱਲ ਕਰਦਾ, ਠੀਕ ਆ, ਕਾਡਰ ਕਦੇ ਨਹੀਂ ਜਾਂਦਾ ਹੁੰਦਾ, ਜਿਹੜਾ ਬੰਦਾ ਜਿਹਦੇ ਨਾਲ ਜੁੜਿਆ ਉੱਧਰ ਹੀ ਰਹਿੰਦਾ, ਪਰ ਇੱਕ ਆਮ ਲੋਕ ਵੀ ਹੁੰਦੇ ਆ, ਇੱਕ ਇਮੋਸ਼ਨਲ ਤੌਰ ਦੇ ਉੱਤੇ ਉਹ ਕਿਸਾਨ ਅੰਦੋਲਨ ਨਾਲ ਜੁੜੇ, ਅੱਜ ਵੀ ਲੋਕ ਜੁੜੇ ਹੋਏ ਆ। ਪਰ ਜਦੋਂ ਦੋ ਧਿਰਾਂ ਵੰਡੀਆਂ ਜਾਂਦੀਆਂ, ਅਲੱਗ-ਅਲੱਗ ਉਹਨਾਂ ਦੇ ਵਿਚਾਰ ਹੁੰਦੇ ਆ, ਇੱਕ ਇਮੋਸ਼ਨਲ ਉਹਨਾਂ ਦਾ ਕਹਾਂਗੇ ਅਤਿਆਚਾਰ ਸ਼ੋਸ਼ਣ ਤਾਂ ਹੈ ਨਾ ਉਸ ਗੱਲ ਦਾ।
ਦੇਖੋ ਸੰਯੁਕਤ ਕਿਸਾਨ ਮੋਰਚੇ ਦਾ ਇਹ ਚ ਫਾਲਟ ਕੀ ਆ? ਸੰਯੁਕਤ ਕਿਸਾਨ ਮੋਰਚੇ ਦੀ ਗਲਤੀ ਤਾਂ ਦੱਸੇ ਕੋਈ।
sunyukt kisan morcha ਨੇ ਕਮੇਟੀ ਨਹੀਂ ਬਣਾਈ ਗੱਲਬਾਤ ਕਰਨ ਲਈ, ਰਾਜੇਵਾਲ ਸਾਹਿਬ ਵਿੱਚ ਆ ਗਏ, dallewal ਸਾਹਿਬ ਵਿੱਚ ਕਿਉਂ ਨਹੀਂ ਆਉਂਦੇ? ਕਿਉਂ ਨਹੀਂ ਆਉਂਦੇ? ਇਹੀ ਤਾਂ ਕਹਿੰਦੇ ਅਸੀਂ ਫੇਰ ਕੋਸ਼ਿਸ਼ ਕਰ ਰਹੇ ਵੀ ਆਓ ਆਓ, ਏਕਤਾ ਕਰੋ, ਏਕਤਾ ਕਰੋ। ਜਿਹੜੀ ਤੁਹਾਡੀ ਗੈਰ ਸਿਆਸੀ ਦਲੀਲ ਆ, ਮੈਂ ਤਾਂ ਉਹਦਾ ਵੀ ਜਵਾਬ ਦੇਤਾ ਕਿ ਜੇ ਐਮਪੀ 7 ਟਾਈਮ ਦੇ ਐਮਪੀ ਰਹਿ ਸਕਦੇ ਆ ਤੁਹਾਡੇ ਨਾਲ 9 ਮੈਂਬਰੀ ਕਮੇਟੀ 'ਚ, ਤੇ ਫਿਰ ਯਾਰ ਜਿਹੜੇ ਚੋਣਾਂ ਲੜ ਕੇ ਜਿਹਨਾਂ ਨੇ ਕਹਤਾ ਵੀ ਗਾਂਹ ਤੋਂ ਲੜਨੀਆਂ ਹੀ ਨਹੀਂ।
ਪਰ ਅੱਜ ਤਾਂ ਉਹਨਾਂ ਦਾ ਗੈਰ ਸਿਆਸੀ ਆ ਮੋਰਚਾ, ਉੱਥੇ ਕੌਣ ਸਿਆਸੀ ਬੰਦਾ ਗਾ?
ਦੇਖੋ, ਉੱਥੇ ਕਿਹੜਾ ਸਿਆਸੀ ਬੰਦਾ ਬੋਲ ਨਹੀਂ ਰਿਹਾ। ਪਿਛਲੇ ਦਿਨੀ ਇੱਕ ਗੁਰਸਿੱਖ ਨੇ ਵਡਾਲਾ ਸਾਹਿਬ, ਉਹਨਾਂ ਨੇ ਚੋਣ ਵੀ ਲੜੀ ਆ, ਉਹਨਾਂ ਦੀ ਸਟੇਜ ਤੋਂ ਬੋਲੇ ਵੀ ਆ, ਕੀਰਤਨ ਵੀ ਕੀਤਾ ਔਰ ਕੂੜ ਪ੍ਰਚਾਰ ਵੀ ਕੀਤਾ ਸੰਯੁਕਤ ਕਿਸਾਨ ਮੋਰਚੇ ਬਾਰੇ। ਇੱਕ ਗੁਰਸਿੱਖ ਬੰਦੇ ਨੂੰ ਇਹ ਸ਼ੋਭਾ ਨਹੀਂ ਦਿੰਦੀ ਬਈ ਉਹਨਾਂ ਨੇ ਕਿਹਾ ਵੀ ਬੇਸ਼ਰਮ ਤੱਕ ਕਿਹਾ ਸੰਯੁਕਤ ਕਿਸਾਨ ਮੋਰਚੇ ਨੂੰ। ਸੰਯੁਕਤ ਕਿਸਾਨ ਮੋਰਚੇ ਦੀ ਹਸਤੀ ਪਤਾ ਉਹਨਾਂ ਨੂੰ? ਅੱਜ ਅਮਰੀਕਾ ਦੇ ਵਿੱਚ ਕਿਸਾਨ ਨਹੀਂ ਹੈ, ਮਰਦਮਸ਼ੁਮਾਰੀ 'ਚ ਕਿਸਾਨੀ ਦਾ ਕਾਲਮ ਖਤਮ ਕਰਤਾ। ਯੂਰਪ 'ਚ ਕਿਸਾਨ ਨਹੀਂ ਹੈ, ਉਹ ਪੂਰੀ ਦੁਨੀਆ 'ਚ ਚੜ੍ਹਿਆ ਹੁੰਦਾ ਕਾਰਪੋਰੇਟ। ਕਿੰਦੇ ਝੰਡੇ ਹੇਠ ਰੁਕਿਆ? ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਹੇਠ ਰੁਕਿਆ। ਤੇ ਤੁਸੀਂ ਉਹਨਾਂ ਨੂੰ ਬੇਸ਼ਰਮ ਕਹਿ ਰਹੇ ਹੋ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਕੇਂਦਰ ਦੀ ਮੋਦੀ ਸਰਕਾਰ ਨੂੰ ਉਹਨਾਂ ਦੀ ਸਟੇਜ ਤੋਂ ਕਿਹਾ ਗਿਆ।
ਇਹ ਉਹਨਾਂ ਦੀ ਸਟੇਜ ਤੋਂ ਕਿਹਾ ਗਿਆ।
ਕਿਆ ਬੇਸ਼ਰਮ ਇਸ ਕਰਕੇ ਵੀ ਤੁਸੀਂ 4 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਨੇ ਟੋਹਾਣੇ ਇਕੱਠ ਕਿਉਂ ਰੱਖਿਆ? ਮੈਂ ਵਡਾਲਾ ਸਾਹਿਬ ਨੇ ਧਿਆਨ 'ਚ ਲਿਆ ਦਾਂ ਕਿ ਸ਼੍ਰੀਮਾਨ ਜੀ, 4 ਤਰੀਕ ਨੂੰ ਇਕੱਠ ਆ ਜਿਹੜਾ, ਧੰਨਵਾਦ ਜੀ, 4 ਤਰੀਕ ਦਾ ਜਿਹੜਾ ਇਕੱਠ ਆ ਉਹ ਖਨੌਰੀ ਵਾਲਿਆਂ ਨੇ 30 ਤਰੀਕ ਨੂੰ ਰੱਖਿਆ, ਤੇ ਜਿਹੜਾ 4 ਤਰੀਕ ਦਾ ਟੋਹਾਣੇ ਇਕੱਠ ਸੀ ਉਹ ਸੰਯੁਕਤ ਕਿਸਾਨ ਮੋਰਚੇ ਨੇ 20 ਤਰੀਕ ਪਹਿਲਾਂ ਦਾ ਰੱਖਿਆ ਹੋਇਆ ਸੀਗਾ, 15 ਦਿਨ ਪਹਿਲਾਂ ਦਾ ਇਕੱਠਿਆ ਰੱਖਿਆ ਸੀਗਾ। ਅਸੀਂ ਬਰਾਬਰ ਇਕੱਠ ਨਹੀਂ ਰੱਖਿਆਗਾ। ਇਸ ਕਰਕੇ ਗੁਰਸਿੱਖ ਹੋ ਕੇ ਸਟੇਜ ਤੋਂ, ਠੀਕ ਹੈ, ਦੋਨੋਂ ਗੱਲਾਂ ਨਾਲੇ ਤੁਸੀਂ ਚੋਣ ਵੀ ਲੜੇ, ਸੰਯੁਕਤ ਕਿਸਾਨ ਮੋਰਚੇ ਜਿਹੜੇ ਲੜੇ ਉਹਨਾਂ ਨਾਲ dallewal ਸਾਹਿਬ ਇਸ ਤਰ੍ਹਾਂ ਦਾ ਵਿਵਹਾਰ, ਗੱਲ ਨਹੀਂ ਕਰਨ ਨੂੰ ਤਿਆਰ, ਯੂਨਿਟੀ ਨਹੀਂ ਕਰਨ ਨੂੰ ਤਿਆਰ। ਬਾਕੀ ਚੋਣਾਂ ਲੜਨ ਵਾਲੇ ਉੱਥੋਂ ਬੋਲੀ ਜਾ ਰਹੇ, ਪ੍ਰੈਸ ਕਾਨਫਰੰਸ ਕਰਦੇ ਆ, ਉਹਨਾਂ ਦੀਆਂ ਪ੍ਰੈਸ ਕਾਨਫਰੰਸਾਂ, ਕੁਲਤਾਰ ਸੰਧਵਾਂ ਦੀ ਪ੍ਰੈਸ ਕਾਨਫਰੰਸ dallewal ਸਾਹਿਬ ਦੀ ਪੇਜ ਤੋਂ ਲਾਈਵ ਹੋਈ ਆ। ਸਿਆਸੀ ਬੰਦੇ ਦੀਆਂ ਪ੍ਰੈਸ ਕਾਨਫਰੰਸਾਂ dallewal ਸਾਹਿਬ ਤੁਸੀਂ ਆਪਣੇ ਪੇਜ ਤੋਂ ਤੁਹਾਡੇ ਲਾਈਵ ਹੋ ਰਹੀਆਂ ਨੇ, ਠੀਕ ਆ। ਇਹ ਨਾ ਕਰੋ, ਏਕਤਾ ਕਰੀਏ, ਗੈਰ ਸਿਆਸੀ ਗੈਰ ਸਿਆਸੀ ਵਾਲਾ ਰੇੜਕਾ ਜਿਹੜਾ ਉਹ ਨਾ ਪਾਈਏ। ਸੰਯੁਕਤ ਕਿਸਾਨ ਮੋਰਚੇ ਦਾ ਲੀਡਰ ਕੋਈ ਵੀ ਚੋਣਾਂ ਨਹੀਂ ਲੜਨੀਆਂ ਉਹਨੇ ਸੰਯੁਕਤ ਕਿਸਾਨ ਮੋਰਚੇ ਨੇ ਨਿਯਮ ਜਿਹੜੇ ਆ ਉਹ ਬਣਾ ਲਏ ਆ, ਇਕੱਠੇ ਹੋਈਏ, ਪੰਜਾਬ ਦੀ ਕਿਸਾਨੀ ਨੂੰ ਬਚਾਈਏ, ਮੁਲਕ ਨੂੰ ਜਗਾਈਏ।
ਆਖਰੀ ਸਵਾਲ ਆ ਮੇਰਾ, ਅੱਜ ਇਕੱਠ ਹੋ ਗਿਆ, ਕੋਈ ਸਰਕਾਰ ਨੂੰ ਟਾਈਮ ਵੀ ਦੇਣਾ ਵੀ ਇੰਨੇ ਚਿਰ ਦੇ ਵਿੱਚ ਸੈਸ਼ਨ ਸੱਦ ਕੇ ਉਹ ਇਹਦੇ ਤੇ ਮਤਾ ਪਾਉਣ?
ਉਹ ਮਤੇ ਪੈਣਗੇ ਅਖੀਰ ਤੋਂ, ਉਹ ਤੋਂ ਤੁਹਾਨੂੰ ਸਾਰੀ ਗੱਲ ਸਪਸ਼ਟ ਹੋ ਜਾਏਗੀ।
ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।